ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਰੇ ਆਪਾਂ ਇਸ ਦਸਤਾਰ ਦੀ ਵੀਡੀਓ ਹੈ ਜੋ ਲੈ ਕੇ ਆਏ ਹਾਂ ਜੀ। ਉਮੀਦ ਹੈ ਵੀਰੇ ਤੁਹਾਨੂੰ ਸਾਰਿਆਂ ਵੀਡੀਓ ਵਧੀਆ ਲੱਗੂ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਦੱਸ ਦਿਓ ਕਿੱਦਾਂ ਲੱਗੀ। ਚਲੋ ਜੀ ਫਿਰ ਦੇਖੋ ਵੀਡੀਓ ਨੂੰ।
ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਦੱਬ ਲਓ ਤਾਂ ਕਿ ਸਾਡੀਆਂ ਨਵੀਆਂ ਵੀਡੀਓ ਤੁਹਾਡੇ ਤੱਕ ਜਲਦੀ ਹੀ ਪਹੁੰਚ ਸਕਣ। ਅੱਜ ਜੋ ਆਪਾਂ ਦਸਤਾਰ ਲੈ ਕੇ ਆਏ ਹਾਂ ਜੀ, ਦਸਤਾਰ ਦੀ ਵੀਡੀਓ, ਉਸ ਦੀ ਲੈਂਥ ਹੈ ਜੋ ਦਸਤਾਰ ਦੀ ਉਹ ਸਾਢੇ ਪੰਜ ਮੀਟਰ ਹੈ। ਕੱਪੜਾ ਜੋ ਉਹ ਰੂਬੀਆ ਵੈਲ ਹੈ। ਜੋ ਆਪਾਂ ਇਹ ਦਸਤਾਰ ਦੀ ਵੀਡੀਓ ਜੋ ਲੈ ਕੇ ਆਏ ਹਾਂ ਜੀ, ਇਹਦੇ ਵਿੱਚ ਆਪਾਂ ਪਿੰਚ ਪ੍ਰੋਬਲਮ ਅਤੇ ਬੈਕ ਸਾਈਡ ਟਿਊਟੋਰੀਅਲ ਥੋੜ੍ਹਾ ਥੋੜ੍ਹਾ ਅਤੇ ਬਾਕੀ ਪੱਗ ਦੀ ਸ਼ੇਪ ਬਾਰੇ ਵੀਡੀਓ ਹੈ ਜੋ ਥੋੜ੍ਹੀ ਜਿਹੀ ਲੈ ਕੇ ਆਏ ਹਾਂ ਜੀ। ਉਮੀਦ ਹੈ ਵੀਰੇ ਤੁਹਾਨੂੰ ਸਾਰਿਆਂ ਨੂੰ ਵੀਡੀਓ ਵਧੀਆ ਲੱਗੂ। ਜੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੁਸੀਂ ਦੇਖ ਸਕਦੇ ਹੋ ਆਪਾਂ ਨੇ ਪਿੰਚ ਹੈ ਜੋ ਕੱਪੜੇ ਨੂੰ ਕਿੱਦਾਂ ਕੀਤਾ ਅਤੇ ਪਹਿਲਾ ਲੜ ਹੈ ਜੋ ਉਹ ਸਿੰਪਲ ਲਾਇਆ ਆਪਾਂ ਨੇ। ਅਤੇ ਇਹ ਵੀਡੀਓ ਦੇ ਵਿੱਚ ਆਪਾਂ ਨੇ ਪਿੱਛੋਂ ਤੱਕ ਕਈ ਵਾਰੀ ਆਪਾਂ ਨੇ ਲੜ ਜੋ ਸਾਫ਼ ਨਹੀਂ ਹੁੰਦੇ ਉਹਦੇ ਬਾਰੇ ਵੀ ਦੱਸਿਆ। ਅਤੇ ਆਪਾਂ ਨੇ ਪਿੱਛੋਂ ਆਪਾਂ ਨੇ ਤੁਸੀਂ ਦੇਖ ਸਕਦੇ ਹੋ ਸਿੰਪਲ ਹੀ ਇਹਦੇ ਵਿੱਚ ਵੀਡੀਓ ਦੇ ਵਿੱਚ ਉਹ ਪਹਿਲਾ ਲੜ, ਦੂਸਰਾ ਲੜ ਹੈ ਜੋ ਆਪਾਂ ਨੇ ਵਿੱਚ ਵਾਲਾ ਕੱਪੜਾ ਹੁੰਦਾ ਜੋ ਪੂਣੀ ਦਾ, ਉਸ ਨੂੰ ਉੱਪਰ ਵੱਲ ਨੂੰ ਕਰ ਦੇਣਾ ਇਸ ਤਰੀਕੇ ਦੇ ਨਾਲ, ਜਿਸ ਤਰ੍ਹਾਂ ਆਪ ਜੀ ਨੂੰ ਵੀਡੀਓ ਵਿੱਚ ਦਿਖਾਇਆ ਜਾ ਰਿਹਾ। ਉਸ ਤੋਂ ਬਾਅਦ ਪਿੰਚ ਕਰਨ ਵੇਲੇ ਆਪਾਂ ਨੇ ਅੰਗੂਠੇ ਨਾਲ ਜੋ ਬਾਹਰਲਾ ਕੱਪੜਾ ਹੁੰਦਾ ਉਸ ਨੂੰ ਸਿੰਪਲ ਹੀ ਅੰਦਰ ਕਰਨਾ। ਅੰਦਰ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿੱਦਾਂ ਆਪਣਾ ਲੜ ਹੈ ਜੋ ਉਹ ਮੁੜ ਗਿਆ। ਉਸ ਤੋਂ ਬਾਅਦ ਸਫਾਈ ਕਰਨ ਵੇਲੇ ਆਪਾਂ ਨੇ ਥੋੜ੍ਹਾ ਜਿਹਾ ਕੱਪੜੇ ਨੂੰ ਹੋਰ ਖੋਲ੍ਹਣਾ। ਉਸ ਤੋਂ ਬਾਅਦ ਅੰਦਰ ਨੂੰ ਕੱਪੜਾ ਕਰਦੇ ਹੋਏ ਤੁਸੀਂ ਦੇਖ ਸਕਦੇ ਹੋ ਲੜ ਕਿੰਨੀ ਸਫਾਈ ਦੇ ਨਾਲ ਵਧੀਆ ਹੋ ਗਿਆ। ਇਸ ਤਰ੍ਹਾਂ ਆਪਾਂ ਨੇ ਜੋ ਲੜ ਹੈ ਉਹ ਲਾਉਣਾ ਹੈ ਜੀ। ਲੜ ਕੱਪੜੇ ਨੂੰ ਅੰਦਰ ਪਾਉਂਦੇ ਹੋਏ ਤੁਸੀਂ ਦੇਖ ਸਕਦੇ ਹੋ ਉੱਪਰੋਂ ਜ਼ਰੂਰ ਦੱਬਣਾ, ਇਹਦੇ ਨਾਲ ਆਪਣੀ ਦਸਤਾਰ ਦੀ ਸ਼ੇਪ ਹੈ ਜੋ ਵਧੀਆ ਆਵੇਗੀ। ਇਹ ਲੜ ਹੈ ਜੋ ਆਪਾਂ ਨੇ ਅੱਖ ਦੀ ਸੇਧ ਨੂੰ ਬਣਾਉਣਾ ਹੈ ਜੀ, ਚੁੰਝ ਹੈ ਇਸ ਦਸਤਾਰ ਦੀ। ਉਸ ਤੋਂ ਬਾਅਦ ਆਵਾਜ਼ ਦੀ ਸਹਾਇਤਾ ਨਾਲ ਥੋੜ੍ਹਾ ਥੋੜ੍ਹਾ ਵਿੱਚ ਸਫਾਈ ਹੈ ਜੋ ਜ਼ਰੂਰ ਕਰ ਦੇਣੀ ਹੈ। ਤੁਸੀਂ ਦੇਖ ਸਕਦੇ ਹੋ ਲੜ ਹੈ ਜੋ ਸਿੰਪਲ ਕਿੰਨੇ ਘੈਂਟ ਤਰੀਕੇ ਨਾਲ ਲੱਗ ਚੁੱਕਿਆ। ਉਸ ਤੋਂ ਬਾਅਦ ਕੀ ਆਪਣੇ ਪਿੱਛੋਂ ਤੱਕ ਲੜ ਹੈ ਜੋ ਸਾਫ਼ ਕਈ ਵਾਰੀ ਨਹੀਂ ਹੁੰਦੇ, ਤੁਹਾਡੇ ਵੀਰਾਂ ਦੀ ਜੋ ਕਹਿਣ ਦੀ ਦਿੱਕਤ ਹੈ ਜੋ ਆਈ ਹੈ। ਅਤੇ ਬਾਕੀ ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਪਾਂ ਨੇ ਉੱਪਰੋਂ ਜਿੰਨਾ ਚਿਰ ਆਪਾਂ ਉੱਪਰੋਂ ਕੱਪੜੇ ਨੂੰ ਨਹੀਂ ਦੱਬਾਂਗੇ ਤਾਂ ਆਪਣਾ ਲੜ ਹੈ ਜੋ ਢਿੱਲਾ ਹੋ ਜਾਏਗਾ ਅਤੇ ਉੱਪਰੋਂ ਵਧੀਆ ਨਹੀਂ ਆਵੇਗਾ ਪਿੱਛੋਂ ਤੱਕ। ਤੁਸੀਂ ਦੇਖ ਸਕਦੇ ਹੋ ਲੜ ਬਿਲਕੁਲ ਸਾਫ਼ ਹੈ ਪਿੱਛੋਂ ਤੱਕ। ਬਾਕੀ ਤੁਸੀਂ ਦੇਖ ਸਕਦੇ ਹੋ ਉਸ ਤੋਂ ਬਾਅਦ ਆਪਾਂ ਨੇ ਇਸ ਤਰੀਕੇ ਦੇ ਨਾਲ ਪਿੱਛੋਂ ਪਿੰਚ ਕਰਨ ਤੋਂ ਬਾਅਦ ਇੱਕ ਵਾਰ ਹੱਥ ਉੱਪਰ ਜ਼ਰੂਰ ਮਾਰ ਦੇਣਾ ਕੱਪੜੇ 'ਤੇ ਤਾਂ ਕਿ ਉੱਪਰੋਂ ਲੜ ਸਾਰੇ ਸਹੀ ਹੋ ਜਾਣ। ਤੁਸੀਂ ਦੂਸਰੀ ਵਾਰ ਫੇਰ ਦੇਖ ਸਕਦੇ ਹੋ ਤੀਸਰੇ ਲੜ ਦੇ ਵਿੱਚ ਇਹ ਲੜ ਵੀ ਆਪਾਂ ਉਸ ਤਰੀਕੇ ਦੇ ਨਾਲ ਹੀ ਲਾਵਾਂਗੇ। ਪੂਣੀ ਦੇ ਵਿੱਚ ਆਪਣੇ ਦੋ ਪੱਲੇ ਹੁੰਦੇ ਹਨ, ਜੋ ਵਿੱਚ ਵਾਲਾ ਕੱਪੜਾ ਹੁੰਦਾ ਉਸ ਨੂੰ ਉੱਪਰ ਵੱਲ ਨੂੰ ਦੱਬ ਕੇ ਤੁਸੀਂ ਦੇਖ ਸਕਦੇ ਹੋ ਉੱਪਰੋਂ ਵੀ ਜ਼ਰੂਰ ਦੱਬਣਾ ਅਤੇ ਕੱਪੜੇ ਨੂੰ ਅੰਦਰ ਫੋਲਡ ਕਰਦੇ ਹੋਏ ਆਪਾਂ ਨੇ ਲੜ ਹੈ ਜੋ ਲਾਉਣਾ, ਕਿਉਂਕਿ ਉੱਪਰੋਂ ਉੱਪਰੋਂ ਕੱਪੜਾ ਜੋ ਮੋਟਾ ਰਹਿ ਜਾਂਦਾ ਲੜ। ਉਸ ਤੋਂ ਬਾਅਦ ਆਪਾਂ ਅੰਗੂਠੇ ਦੀ ਮਦਦ ਦੇ ਨਾਲ ਇਸ ਤਰੀਕੇ ਦੇ ਨਾਲ ਲੜ ਨੂੰ ਅੰਦਰੋਂ ਨੂੰ ਵਿੱਚ ਫੋਲਡ ਕਰਨਾ।
ਤੁਸੀਂ ਦੇਖ ਸਕਦੇ ਹੋ ਫੋਲਡ ਕਰਨ ਤੋਂ ਬਾਅਦ ਉੱਪਰ ਚਾਰ ਉਂਗਲਾਂ ਜੇਕਰ ਆਪਾਂ ਲਾਵਾਂਗੇ ਤਾਂ ਲੜ ਬਹੁਤ ਹੀ ਜ਼ਿਆਦਾ ਪ੍ਰੈਸ ਹੋ ਜਾਵੇਗਾ, ਸਫਾਈ ਆ ਜਾਵੇਗੀ। ਤੁਸੀਂ ਦੇਖ ਸਕਦੇ ਹੋ ਕਿੰਨੀ ਸਫਾਈ ਦੇ ਨਾਲ ਆਪਣਾ ਲੜ ਹੈ ਜੋ ਲੱਗ ਚੁੱਕਿਆ। ਉਮੀਦ ਹੈ ਵੀਰੇ ਤੁਹਾਨੂੰ ਸਾਰਿਆਂ ਨੂੰ ਇਹ ਟ੍ਰਿਕ ਵਧੀਆ ਲੱਗੀ ਹੋਣੀ। ਜੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਦੱਸ ਦਿਓ ਕਿੱਦਾਂ ਲੱਗੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਤਾਂ ਕਿ ਆਪਣੇ ਦੂਸਰੇ ਵੀਰਾਂ ਤੱਕ ਪਹੁੰਚ ਸਕੇ। ਜੇਕਰ ਕੋਈ ਗਲਤੀ ਲੱਗੇ ਵੀਡੀਓ ਦੇ ਵਿੱਚ ਤਾਂ ਤੁਸੀਂ ਮੈਸੇਜ ਕਰਕੇ ਦੱਸ ਸਕਦੇ ਹੋ ਥੱਲੇ ਨੰਬਰਾਂ 'ਤੇ, ਇੰਸਟਾਗ੍ਰਾਮ, WhatsApp, Facebook 'ਤੇ, ਤਾਂ ਤੁਹਾਡੇ ਸਵਾਲਾਂ ਦੇ ਜਵਾਬ ਜ਼ਰੂਰ ਦਿੱਤੇ ਜਾਣਗੇ। ਜੇਕਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਨਵੀਂ ਵੀਡੀਓ ਹੋਰ ਲੈ ਕੇ ਆਈਏ ਤੁਹਾਡੇ ਕਹਿਣ 'ਤੇ, ਤਾਂ ਅਸੀਂ ਜ਼ਰੂਰ ਲੈ ਕੇ ਆਵਾਂਗੇ ਜੀ। ਤੁਸੀਂ ਮੈਸੇਜ ਕਰਕੇ ਥੱਲੇ ਨੰਬਰ 'ਤੇ ਜਾਂ WhatsApp, Facebook, Instagram 'ਤੇ ਮੈਸੇਜ ਕਰਕੇ ਦੱਸ ਸਕਦੇ ਹੋ, ਤੁਹਾਡੇ ਜ਼ਰੂਰ ਜੋ ਫਰਮਾਇਸ਼ ਹੈ ਦਸਤਾਰ ਦੀ ਉਹ ਪੂਰੀ ਕੀਤੀ ਜਾਵੇਗੀ ਜੀ। ਉਸ ਤੋਂ ਬਾਅਦ ਆਪਾਂ ਨੇ ਚੌਥਾ ਲੜ ਹੈ ਜੋ ਉਸੇ ਤਰੀਕੇ ਦੇ ਨਾਲ ਹੀ ਸਾਰੇ ਲੜ ਆਪਾਂ ਨੇ ਲਾਉਣੇ ਹਨ। ਉੱਪਰੋਂ ਦੱਬਣਾ ਲੜ ਨੂੰ ਨਹੀਂ ਭੁੱਲਣਾ। ਜੇਕਰ ਆਪਾਂ ਉੱਪਰੋਂ ਨਹੀਂ ਦੱਬਾਂਗੇ ਤਾਂ ਆਪਣੀ ਦਸਤਾਰ ਦੀ ਸ਼ੇਪ ਹੈ ਜੋ ਗੋਲ ਆ ਜਾਵੇਗੀ ਅਤੇ ਲੜ ਹੈ ਜੋ ਆਪਣੇ ਸਾਰੇ ਪਿੱਛੋਂ ਨੂੰ ਚਲੇ ਜਾਣਗੇ। ਦਸਤਾਰ ਆਪਣੀ ਦੀ ਸ਼ੇਪ ਹੈ ਜੋ ਉਹ ਨਹੀਂ ਆਏਗੀ ਵਧੀਆ, ਜਿੱਦਾਂ ਕਿ ਤੁਸੀਂ ਚੁੰਝ ਵਾਲੀ ਸ਼ੇਪ ਚਾਹੁੰਦੇ ਹੋ। ਬਾਕੀ ਬਾਜ ਆਪਾਂ ਨਾਲ ਦੀ ਨਾਲ ਜੇਕਰ ਸਫਾਈ ਕਰਨ ਦੇ ਵਿੱਚ ਯੂਜ ਕਰਾਂਗੇ ਤਾਂ ਦਸਤਾਰ ਦੀ ਸਫਾਈ ਹੈ ਜੋ ਹੋਰ ਵੀ ਜ਼ਿਆਦਾ ਆਵੇਗੀ। ਤੁਸੀਂ ਦੇਖ ਸਕਦੇ ਹੋ ਲੜ ਆਪਣੇ ਬਿਲਕੁਲ ਪਿੱਛੋਂ ਤੱਕ ਸਹੀ ਜੋ ਹੈ ਉਹ ਵਧੀਆ ਦਿਖ ਰਹੇ ਨੇ। ਬਾਕੀ ਪੰਜਵਾਂ ਲੜ ਲਾਉਣ ਵੇਲੇ ਆਪਾਂ ਨੇ ਜੋ ਦਸਤਾਰ ਦੀ ਸ਼ੇਪ ਹੈ ਉਹ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਆਪਾਂ ਨੇ ਦਸਤਾਰ ਦੀ ਸ਼ੇਪ ਰੱਖਣੀ ਹੈ। ਬਾਕੀ ਜੋ ਪੰਜਵਾਂ ਲੜ ਲਾਉਣ ਵੇਲੇ ਤੁਸੀਂ ਦੇਖ ਸਕਦੇ ਹੋ ਉੱਪਰਲਾ ਕੱਪੜਾ ਜੋ ਜੋ ਕੱਪੜਾ ਉੱਪਰ ਉੱਪਰ ਮੋਟਾ ਰਹਿ ਜਾਂਦਾ, ਤੁਸੀਂ ਦੇਖ ਸਕਦੇ ਹੋ ਲੜ ਉੱਪਰੋਂ ਹਾਰਡ ਹੁੰਦਾ ਅਤੇ ਥੱਲੋਂ ਜੋ ਸੋਫਟ ਹੈ, ਉਸ ਨੂੰ ਥੋੜ੍ਹਾ ਥੋੜ੍ਹਾ ਖਿੱਚਣ ਤੋਂ ਬਾਅਦ ਆਪਾਂ ਨੇ ਜੋ ਪੋਲਾ ਪੋਲੇ ਹੱਥ ਨਾਲ ਆਪਾਂ ਨੂੰ ਉਸ ਨੂੰ ਮੋੜਨਾ। ਤੁਸੀਂ ਦੇਖ ਸਕਦੇ ਹੋ ਲੜ ਆਪਣਾ ਸਿੰਪਲੀ ਕਿਸ ਤਰੀਕੇ ਦੇ ਨਾਲ ਪਿੰਚ ਹੋ ਚੁੱਕੇ ਅਤੇ ਚੰਗੇ ਤਰੀਕੇ ਦੇ ਨਾਲ ਲੜ ਦੀ ਦਿੱਖ ਹੈ ਜੋ ਵਧੀਆ ਬਣ ਰਹੀ ਹੈ ਜੀ। ਬਾਕੀ ਇੱਕ ਵਾਰੀ ਤੁਸੀਂ ਹੋਰ ਮੋੜੋਗੇ ਜੇਕਰ ਇਸ ਨੂੰ ਤਾਂ ਹੋਰ ਵੀ ਸੋਹਣਾ ਲੱਗੇਗਾ। ਬਾਕੀ ਤੁਸੀਂ ਦੇਖ ਸਕਦੇ ਹੋ ਉੱਪਰੋਂ ਆਪਾਂ ਨੇ ਦੱਬਣਾ ਨਹੀਂ ਭੁੱਲਣਾ। ਇੱਕ ਵਾਰੀ ਹੋਰ ਦੱਬਣ ਤੋਂ ਬਾਅਦ ਆਪਾਂ ਨੇ ਬਾਜ ਦੀ ਸਹਾਇਤਾ ਦੇ ਨਾਲ ਇਸ ਨੂੰ ਜੋ ਪ੍ਰੋਪਰ ਪੱਗ ਨੂੰ ਸ਼ੇਪ ਦੇ ਵਿੱਚ ਕਰ ਦੇਣਾ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਵੀ ਲਾ ਸਕਦੇ ਹੋ, ਜੇਕਰ ਪੇਚਾਂ ਦਾ ਗੈਪ ਹੈ ਤੁਸੀਂ ਜ਼ਿਆਦਾ ਰੱਖੋਗੇ ਤਾਂ ਪੱਗ ਹੋਰ ਖੜ੍ਹਵੀਂ ਜ਼ਿਆਦਾ ਰੱਖ ਸਕਦੇ ਹੋ। ਜਿੱਦਾਂ ਕਿ ਪਹਿਲਾਂ ਜਦੋਂ ਜਦੋਂ ਇਹ ਦਸਤਾਰ ਹੈ ਜੋ ਬੰਨ੍ਹਣੀ ਸ਼ੁਰੂ ਕੀਤੀ ਸੀਗੀ ਤਾਂ ਉਸ ਤਰ੍ਹਾਂ ਟਾਈਮ ਦੀ ਜੋ ਦਸਤਾਰ ਹੈ ਤੁਸੀਂ ਸਜਾ ਸਕਦੇ ਹੋ। ਜੇਕਰ ਤੁਸੀਂ ਜ਼ਿਆਦਾ ਪੱਗ ਨੂੰ ਉੱਪਰ ਨੂੰ ਲੈ ਆਉਣਾ ਚਾਹੁੰਦੇ ਹੋ ਤਾਂ ਸਿੰਪਲੀ ਤੁਸੀਂ ਪੇਚਾਂ ਦਾ ਗੈਪ ਹੈ ਜੋ ਉੱਪਰ ਵੱਲ ਨੂੰ ਜ਼ਿਆਦਾ ਕਰ ਦਿਓ ਤਾਂ ਤੁਹਾਡੀ ਦਸਤਾਰ ਹੈ ਜੋ ਉੱਪਰ ਵੱਲ ਨੂੰ ਜਾਣੀ ਸ਼ੁਰੂ ਹੋ ਜਾਏਗੀ ਅਤੇ ਪ੍ਰੋਪਰ Patiala shahi ਸ਼ੇਪ ਦੇ ਵਿੱਚ। ਜਿੱਦਾਂ ਕਿ ਇਹ ਦਸਤਾਰ ਜਦੋਂ ਜਦੋਂ ਚੱਲੀ ਸੀ ਉਦੋਂ ਉਦੋਂ ਪੱਗ ਉੱਚੀ ਬੰਨ੍ਹਦੇ ਸਨ, ਉਦੋਂ ਉਦੋਂ ਤੱਕ ਦੀ ਆਪਣੀ ਸ਼ੇਪ ਹੈ ਜੋ ਉਸ ਤਰ੍ਹਾਂ ਟਾਈਮ ਦੀ ਵਧੀਆ ਜੋ ਆ ਜਾਵੇਗੀ। ਬਾਕੀ ਤੁਹਾਡੀ ਮਰਜ਼ੀ ਹੈ। ਪਿੱਛੋਂ ਤੋਂ ਵੀ ਤੁਸੀਂ ਦੇਖ ਸਕਦੇ ਹੋ ਪਿੱਛੇ ਵਾਲੀ ਦਸਤਾਰ ਦੇ ਸ਼ੇਪ ਜੋ ਪੇਚ ਨੇ ਆਪਣੇ ਵਧੀਆ ਬਿਲਕੁਲ ਸਾਫ਼ ਨੇ। ਬਾਕੀ ਬਾਜ ਦੀ ਵਰਤੋਂ ਦੇ ਨਾਲ ਤੁਸੀਂ ਸਹੀ ਕਰ ਸਕਦੇ ਹੋ। ਉਸ ਤੋਂ ਬਾਅਦ ਆਪਾਂ ਨੇ ਬਾਜ ਇੱਕ ਵਾਰ ਦਸਤਾਰ ਦੇ ਵਿੱਚ ਜ਼ਰੂਰ ਮਾਰ ਦੇਣਾ। ਬਾਜ ਮਾਰਨ ਤੋਂ ਬਾਅਦ ਆਪਾਂ ਨੇ ਜੋ ਕਲਗੀ ਵਾਲਾ ਲੜ ਹੈ ਉਹ ਲਾਵਾਂਗੇ ਜੀ।
ਇਸ ਤਰ੍ਹਾਂ ਤੁਸੀਂ ਬਾਜ ਹੈ ਜੋ ਆਪਾਂ ਨੇ ਬਾਹਰ ਨੂੰ ਕੱਢ ਕੇ ਮਾਰਨਾ ਦਸਤਾਰ ਦੇ ਵਿੱਚ। ਜਦੋਂ ਵੀ ਆਪਾਂ ਬਾਜ ਮਾਰਾਂਗੇ ਦਸਤਾਰ ਦੇ ਵਿੱਚ ਬਾਜ ਤੁਸੀਂ ਦੇਖ ਸਕਦੇ ਹੋ ਆਪਾਂ ਬਾਹਰ ਨੂੰ ਕੱਢ ਕੇ ਬਾਜ ਜੋ ਮਾਰਾਂਗੇ। ਪਹਿਲਾਂ ਆਪਾਂ ਦਸਤਾਰ ਦੇ ਇਸ ਤਰੀਕੇ ਦੇ ਨਾਲ ਜੋ ਮੈਂ ਹੱਥ ਲਾ ਰਿਹਾ ਦਸਤਾਰ ਦੇ ਉੱਪਰ, ਇਹ ਵੈਸੇ ਮੈਂ ਹੱਥ ਨਹੀਂ ਲਾ ਰਿਹਾ, ਬਾਕੀ ਇਹ ਦਸਤਾਰ ਦੀ ਸ਼ੇਪ ਬਾਰੇ ਮੈਂ ਥੋੜ੍ਹਾ ਥੋੜ੍ਹਾ ਉੱਪਰ ਨੂੰ ਹੱਥ ਮਾਰਦਾ ਜੋ ਤਾਂ ਦਸਤਾਰ ਦੀ ਸ਼ੇਪ ਹੈ ਜੋ ਆਟੋਮੈਟਿਕ ਵਧੀਆ ਬਣ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਹੱਥ ਮਾਰਨ ਨਾਲ ਅਤੇ ਉੱਪਰੋਂ ਦੱਬਣ ਨਾਲ ਦਸਤਾਰ ਦੀ ਸ਼ੇਪ ਹੈ ਜੋ ਵਧੀਆ ਪ੍ਰੋਪਰ ਆ ਜਾਂਦੀ ਹੈ। ਅਤੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਉੱਪਰ ਨੂੰ ਥੋੜ੍ਹਾ ਜਿਹਾ ਦੱਬਣ ਤੋਂ ਬਾਅਦ ਉਸ ਤੋਂ ਬਾਅਦ ਕਲਗੀ ਵਾਲਾ ਲੜ ਹੈ ਜੋ ਆਪਣਾ ਉਹ ਆਪਾਂ ਨੇ ਖੋਲ੍ਹਣ ਤੋਂ ਬਾਅਦ ਜੋ ਪੂਣੀ ਹੈ ਕੱਪੜੇ ਦੀ ਬਣਾ ਲੈਣੀ ਹੈ ਥੱਲੇ ਤੋਂ ਉੱਪਰ ਵੱਲ ਨੂੰ, ਉੱਪਰ ਤੋਂ ਥੱਲੇ ਵੱਲ ਨੂੰ ਕੱਪੜਾ ਜੋ ਵਿੱਚ ਇਕੱਠਾ ਕਰਨਾ ਆਪਾਂ ਨੇ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਕੱਪੜਾ ਇਕੱਠਾ ਕਰਨ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਨੇ ਜਿੱਧਰੋਂ ਆਪਣਾ ਲੜ ਇਹ ਆਉਂਦਾ ਉਸ ਤੋਂ ਆਪਾਂ ਨੇ ਪਹਿਲਾਂ ਚੁੰਝ ਚੋਂ ਖੁੰਝ ਤੋਂ ਆਪਾਂ ਨੇ ਜੋ ਲੜ ਦੀ ਸਫਾਈ ਹੈ ਜੋ ਪੂਰੀ ਕਰ ਲੈਣੀ ਹੈ। ਉਸ ਤੋਂ ਬਾਅਦ ਆਪਾਂ ਨੇ ਇੱਧਰ ਤੱਕ ਲੜ ਹੈ ਜੋ ਲਾਵਾਂਗੇ ਜੀ। ਇਸ ਤਰ੍ਹਾਂ ਆਪਾਂ ਤੁਸੀਂ ਦੇਖ ਸਕਦੇ ਹੋ ਉੱਪਰੋਂ ਥੋੜ੍ਹਾ ਮੋਟਾ ਵਲ ਹੈ ਜੋ ਉਸਦੇ ਕੱਢ ਦੇਣੇ ਹਨ। ਜੇਕਰ ਵਿੱਚੋਂ ਵਲ ਰਹਿ ਜਾਂਦਾ ਤਾਂ ਆਪਾਂ ਨੇ ਕੱਪੜੇ ਨੂੰ ਦੂਰੀ ਵਾਰ ਖੋਲ੍ਹ ਕੇ ਜੋ ਆਪਾਂ ਕੱਢ ਸਕਦੇ ਹਾਂ ਜੀ। ਐਂਡ ਤੱਕ ਉਹ ਕਰਨ ਤੋਂ ਬਾਅਦ ਆਪਾਂ ਨੇ ਲੜ ਮੋੜਨ ਦਾ ਤਰੀਕਾ ਜੋ ਉਹ ਉਂਗਲ ਅਤੇ ਅੰਗੂਠੇ ਦੀ ਮਦਦ ਦੇ ਨਾਲ ਇੱਧਰਲੇ ਪਾਸੇ ਹੱਥ ਵੀ ਰੱਖ ਸਕਦੇ ਹੋ ਤੁਸੀਂ, ਜਿੱਧਰਲੇ ਪਾਸੇ ਆਪਣੇ ਲੜ ਦੀ ਸਫਾਈ ਹੁੰਦੀ ਹੈ। ਉੱਪਰ ਹੱਥ ਰੱਖਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਆਪਾਂ ਨੇ ਲੜ ਨੂੰ ਸੱਜੇ ਤੋਂ ਖੱਬੇ ਵੱਲ ਨੂੰ ਘੁਮਾ ਦੇਣਾ। ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦੇ ਨਾਲ ਲੜ ਘੁਮਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਥੱਲੇ ਵਾਲਾ ਪਾਸਾ ਜੋ ਉੱਪਰ ਵੱਲ ਨੂੰ ਆ ਜਾਵੇਗਾ। ਪੱਗ ਪਿੰਨ ਲਾਉਣ ਦਾ ਤਰੀਕਾ ਜੋ ਥੱਲੇ ਤੋਂ ਉੱਪਰ ਵੱਲ ਨੂੰ ਪੱਗ ਪਿੰਨ ਹੈ ਜੋ ਲਾਉਣਾ ਹੈ ਜੀ। ਇਹਦੇ ਨਾਲ ਆਪਣੇ ਜੋ ਦਸਤਾਰ ਦੀ ਕਲਗੀ ਹੁੰਦੀ ਹੈ ਉਹ ਵਧੀਆ ਸ਼ੇਪ ਦੇ ਵਿੱਚ ਖੜ੍ਹ ਜਾਂਦੀ ਹੈ ਅਤੇ ਨਾ ਹੀ ਪੱਗ ਪਿੰਨ ਨਿਕਲਦਾ। ਜੇਕਰ ਆਪਾਂ ਟੇਢਾ ਲਾਵਾਂਗੇ ਕਈ ਵਾਰ ਪੱਗ ਪਿੰਨ ਹੈ ਜੋ ਨਿਕਲ ਜਾਂਦਾ। ਜੇ ਆਪਾਂ ਸਿੱਧਾ ਪੱਗ ਪਿੰਨ ਲਾਉਂਦੇ ਹਾਂ, ਸਿੱਧਾ ਪੱਗ ਪਿੰਨ ਹੈ ਜੋ ਉਹ ਪੂਰੇ ਪੂਰੇ ਲੜ 'ਤੇ ਸੇ ਵਧੀਆ ਖੜ੍ਹਦਾ ਅਤੇ ਨਹੀਂ ਤਾਂ ਇਹ ਲੜ ਹੈ ਜੋ ਉਹ ਨਿਕਲ ਜਾਂਦਾ ਪੱਗ ਪਿੰਨ ਹੈ ਜੋ। ਉਸ ਤੋਂ ਬਾਅਦ ਸਿਰ ਕਵਰ ਕਰਾਂਗੇ ਜੀ ਆਪਾਂ। ਸਿਰ ਕਵਰ ਕਰਨ ਵੇਲੇ ਕਈ ਵਾਰ ਆਪਣੇ ਜੋ ਕੱਪੜਾ ਹੁੰਦਾ ਉਹਦੇ ਵਿੱਚ ਦੀ ਥੱਲੇ ਵਾਲੇ ਫਿਫਟੀਆਂ ਜੋ ਦਿਖਦੀ ਹੁੰਦੀ ਹੈ, ਤਾਂ ਆਪਾਂ ਨੇ ਕੱਪੜੇ ਨੂੰ ਦੋਨੇ ਤਹਿਆਂ ਖੋਲ੍ਹ ਕੇ ਇਹਦੀਆਂ ਸਿਰ ਉੱਪਰ ਵਿਛਾ ਲੈਣਾ, ਜਿੱਦਾਂ ਕਿ ਇਹ ਸਿਰ ਉੱਪਰ ਵਿਛਾਇਆ ਗਿਆ। ਤੁਸੀਂ ਦੇਖ ਸਕਦੇ ਹੋ ਥੱਲੋਂ ਤੁਹਾਨੂੰ ਕੋਈ ਕੱਪੜਾ ਨਹੀਂ ਦਿਖ ਰਿਹਾ। ਇਸ ਤਰ੍ਹਾਂ ਆਪਾਂ ਨੇ ਖੋਲ੍ਹ ਕੇ ਉੱਪਰੋਂ ਪੇਚਾਂ ਦੀ ਸਫਾਈ ਵੀ ਕਰ ਦੇਣੀ ਹੈ ਨਾਲ ਦੀ ਨਾਲ, ਜਦੋਂ ਕਿ ਆਪਾਂ ਸਿਰ ਢਕਾਂਗੇ। ਉਸ ਤੋਂ ਬਾਅਦ ਇੱਧਰਲੇ ਪੇਚਾਂ ਦੀ ਸਫਾਈ ਕਰ ਦੇਣੀ। ਫਿਰ ਆਪਾਂ ਲੁੱਪੀ ਹੈ ਜੋ ਲਾਵਾਂਗੇ ਜੀ। ਪਿੱਛੋਂ ਤੱਕ ਆਪਾਂ ਨੇ ਪੇਚਾਂ ਦੀ ਸਫਾਈ ਹੈ ਜੋ ਕਰ ਦੇਣੀ ਹੈ। ਪਿੱਛੋਂ ਕਈ ਵਾਰੀ ਆਪਾਂ ਨੂੰ ਨਹੀਂ ਦਿਖਦਾ ਹੁੰਦਾ ਤਾਂ ਆਪਾਂ ਸ਼ੀਸ਼ੇ ਦੀ ਮਦਦ ਲੈ ਸਕਦੇ ਹਾਂ। ਫਿਲਹਾਲ ਮੈਂ ਸ਼ੀਸ਼ੇ ਦੀ ਵਰਤੋਂ ਨਹੀਂ ਕੀਤੀ, ਵੈਸੇ ਮੈਂ ਬਾਜ ਹੈ ਜੋ ਮਾਰ ਰਿਹਾ ਅੰਦਾਜ਼ੇ ਨਾਲ। ਬਾਕੀ ਤੁਸੀਂ ਬਾਜ ਸ਼ੀਸ਼ੇ ਦੀ ਸਹਾਇਤਾ ਦੇ ਨਾਲ ਵਧੀਆ ਪੇਚ ਹੈ ਜੋ ਸਫਾਈ ਕਰ ਸਕਦੇ ਹੋ।
ਅਤੇ ਦੂਸਰੀ ਸਾਈਡ ਵਾਲੇ ਪੇਚਾਂ 'ਤੇ ਵੀ ਜ਼ਰੂਰ ਸਫਾਈ ਕਰ ਲਿਆ ਕਰੋ ਵੀਰੇ। ਜੇਕਰ ਤੁਸੀਂ ਸਿੱਖ ਜਾਂਦੇ ਹੋ, ਹਜੇ ਦਸਤਾਰ ਸਿੱਖਣੀ ਸ਼ੁਰੂ ਕਰਦੇ ਹੋ, ਤਾਂ ਹੁਣੇ ਤੋਂ ਵੀਰੇ ਜੇਕਰ ਤੁਸੀਂ ਸ਼ੀਸ਼ੇ ਦੀ ਵਰਤੋਂ ਕਰੋਗੇ ਤਾਂ ਵਧੀਆ ਤੁਹਾਡੇ, ਜਦੋਂ ਨੂੰ ਤੁਸੀਂ ਦਸਤਾਰ ਵਧੀਆ ਆਪੇ ਬੰਨ੍ਹਣੀ ਸਿੱਖ ਜਾਓਗੇ ਤੁਸੀਂ ਸਮਾਰ ਕੇ, ਤਾਂ ਤੁਹਾਨੂੰ ਸ਼ੀਸ਼ੇ ਦੀ ਵਰਤੋਂ ਨਹੀਂ ਕਰਨੀ ਪਊਗੀ, ਤਾਂ ਐਟੋਮੈਟਿਕ ਹੀ ਤੁਹਾਡੇ ਲੜ ਹੈ ਵਧੀਆ ਸਫਾਈ ਆਉਣ ਲੱਗ ਜਾਏਗੀ। ਉੱਪਰ ਥੋੜ੍ਹਾ ਥੋੜ੍ਹਾ ਹੱਥ ਮਾਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਆਪਾਂ ਨੇ ਲੁੱਪੀ ਹੈ ਜੋ ਕਿਸ ਤਰ੍ਹਾਂ ਲਾਉਣੀ ਹੈ। ਲੁੱਪੀ ਦੀ ਵੀ ਉਸੇ ਤਰੀਕੇ ਦੇ ਨਾਲ ਜਿੱਦਾਂ ਕਿ ਕਲਗੀ ਵਾਲੇ ਲੜ ਦੀ ਆਪਾਂ ਪੂਣੀ ਕਰਦੇ ਹਾਂ, ਉਸੇ ਤਰੀਕੇ ਦੇ ਨਾਲ ਇਸ ਲੜ ਦੀ ਵੀ ਪੂਣੀ ਕਰਨ ਤੋਂ ਬਾਅਦ ਜਿੱਧਰੋਂ ਕਿ ਆਪਾਂ ਕਲਗੀ ਵਾਲਾ ਲੜ ਲੈ ਕੇ ਆਏ ਹਾਂ, ਤੁਸੀਂ ਦੇਖ ਸਕਦੇ ਹੋ ਉਹ ਲੜ ਨੂੰ ਥੋੜ੍ਹਾ ਜਿਹਾ ਖਿੱਚ ਕੇ ਇੱਧਰੋਂ, ਤਾਂ ਕਿ ਕੋਈ ਵਲ ਪਿੱਛੇ ਨਾ ਰਹਿ ਜਾਵੇ, ਇਹ ਕਲਗੀ ਵਾਲੇ ਪਿੱਛੋਂ ਲੁੱਪੀ ਵਾਲੇ ਪੇਚ ਦੇ ਵਿੱਚ ਆ ਜਾਵੇ। ਤਾਂ ਆਪਾਂ ਇਸ ਤਰੀਕੇ ਦੇ ਨਾਲ ਵਿੱਚ ਕਰਨ ਤੋਂ ਬਾਅਦ ਉਸ ਨੂੰ ਲੁੱਪੀ ਹੈ ਜੋ ਲਾ ਦੇਣੀ ਹੈ ਜੀ। ਉਸ ਤੋਂ ਬਾਅਦ ਪੇਚਾਂ ਵਾਲੇ ਪਾਸੋਂ ਵੀ ਥੋੜ੍ਹੇ ਥੋੜ੍ਹੇ ਜਿੱਧਰੋਂ ਕਿ ਉੱਧਰੋਂ ਵੀ ਓਕੇ ਕਰਨ ਤੋਂ ਬਾਅਦ ਲੜ ਨੂੰ ਵਿੱਚ ਹੈ ਜੋ ਪਰਲੀ ਸਾਈਡ ਪਾ ਦੇਣਾ ਜੀ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਦਸਤਾਰ ਆਪਣੀ ਰੈਡੀ ਹੈ ਜੀ। ਉਮੀਦ ਹੈ ਵੀਰੇ ਤੁਹਾਨੂੰ ਸਾਰਿਆਂ ਨੂੰ ਵੀਡੀਓ ਵਧੀਆ ਲੱਗੀ ਹੋਣੀ, ਦਸਤਾਰ ਦੀ ਸ਼ੇਪ ਹੈ ਜੋ ਵਧੀਆ ਲੱਗੀ ਹੋਣੀ, ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਦੱਸ ਦਿਓ ਜੀ ਕਿੱਦਾਂ ਲੱਗੀ। ਅਤੇ ਪੇਚਾਂ ਦੀ ਜੇਕਰ ਤੁਸੀਂ ਥ੍ਰੀ ਡੀ ਕਰਨਾ ਚਾਹੁੰਦੇ ਹੋ ਤਾਂ ਪੇਚਾਂ ਨੂੰ ਥ੍ਰੀ ਡੀ ਵੀ ਕਰ ਸਕਦੇ ਹੋ। ਬਾਕੀ ਜੇਕਰ ਤੁਸੀਂ ਗੋਲ ਪੇਚ ਰੱਖਣਾ ਚਾਹੁੰਦੇ ਹੋ ਤਾਂ ਇਸੇ ਤਰੀਕੇ ਦੇ ਨਾਲ ਰੱਖ ਸਕਦੇ ਹੋ ਬਿਨਾਂ ਬਿਨਾਂ ਥ੍ਰੀ ਡੀ ਕਰਨ ਤੋਂ। ਬਾਕੀ ਜੇ ਥ੍ਰੀ ਡੀ ਕਰੋਗੇ ਤਾਂ ਇਹ ਖਰਬੂਜਾ ਟਾਈਪ ਲੱਗਣਗੇ, ਜਿੱਦਾਂ ਕਿ ਖਰਬੂਜੇ ਦੀਆਂ ਫਾੜੀਆਂ ਹੁੰਦੀਆਂ ਹਨ, ਇਸ ਤਰੀਕੇ ਦੇ ਨਾਲ ਦੂਰੋਂ ਲੱਗਣਗੇ, ਦਿੱਖ ਤੁਹਾਨੂੰ ਇਸ ਤਰ੍ਹਾਂ ਦੀ ਲੱਗੇਗੀ। ਬਾਕੀ ਤੁਹਾਡੀ ਇੱਛਾ, ਤੁਸੀਂ ਕੀ ਸਮਝਦੇ ਹੋ। ਥ੍ਰੀ ਡੀ ਕਰਨ ਨਾਲ ਥੋੜ੍ਹੇ ਥੋੜ੍ਹੇ ਤਿੱਖੇ ਜਿਹੇ ਉਹ ਲ ਪੇਚ ਹੈ ਜੋ ਲੱਗਣ ਲੱਗ ਜਾਂਦੇ ਹਨ। ਬਾਕੀ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਆਪਣਾ ਥ੍ਰੀ ਡੀ ਕਰਨ ਦਾ ਤਰੀਕਾ ਜੀ। ਥ੍ਰੀ ਡੀ ਕਰਨ ਵੇਲੇ ਆਪਾਂ ਨੇ ਦੋਨੇ ਹੱਥਾਂ ਨਾਲ ਜੇਕਰ ਥ੍ਰੀ ਡੀ ਕਰਾਂਗੇ ਤਾਂ ਰੂਬੀਆ ਵੈਲ 'ਚ ਵਧੀਆ ਆ ਜਾਣਗੇ, ਜੇਕਰ ਫੁੱਲ ਵੈਲ 'ਚ ਵੀ ਕਰੋਗੇ ਤਾਂ ਵੀ ਵਧੀਆ ਆ ਜਾਣਗੇ। ਵੈਸੇ ਵੈਸੇ ਕੱਪੜਾ ਮੋਟਾ ਹੁੰਦਾ, ਇਹਦੀ ਸ਼ੇਪ ਹੈ ਜੋ ਦਸਤਾਰ ਦੀ ਵਧੀਆ ਆ ਜਾਂਦੀ ਹੈ ਜੀ। ਉੱਪਰੋਂ ਜ਼ਰੂਰ ਇੱਕ ਵਾਰ ਇਸੇ ਤਰੀਕੇ ਨਾਲ ਜਿਸ ਤਰੀਕੇ ਦੇ ਨਾਲ ਤੁਹਾਨੂੰ ਵੀਡੀਓ ਵਿੱਚ ਦਿਖਾਇਆ ਜਾ ਰਿਹਾ, ਉੱਪਰ ਹੱਥ ਮਾਰੋਗੇ ਜੇ ਤੁਸੀਂ, ਦਸਤਾਰ ਦੀ ਸ਼ੇਪ ਹੈ ਜੋ ਤੁਹਾਡੀ ਹੋਰ ਵੀ ਵਧੀਆ ਆ ਸਕਦੀ ਹੈ ਜੀ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਪਹਿਲਾਂ ਵਾਲੀ ਦਸਤਾਰ ਨਾਲੋਂ ਕਿੰਨਾ ਫਰਕ ਪੈ ਗਿਆ ਉੱਪਰ ਹੱਥ ਮਾਰਨ ਨਾਲ, ਜੋ ਉੱਪਰ ਕੰਨੀ ਬਣ ਗਈ ਹੈ ਦਸਤਾਰ ਦੀ, ਤਾਂ ਸ਼ੇਪ ਵੀ ਵਧੀਆ ਬਣ ਸਕਦੀ ਹੈ ਇਸ ਤਰੀਕੇ ਦੇ ਨਾਲ। ਮਿਲਦੇ ਹਾਂ ਤੁਹਾਨੂੰ ਜਲਦੀ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।